ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਅ, ਜਿਹਦੇ ਲਈ ਯੋਗਤਾ ਅੱਠਵੀਂ ਪਾਸ, ਦਸਵੀਂ ਪਾਸ ਤੇ ਉੱਚ ਯੋਗਤਾ ਜੇਕਰ ਤੁਸੀਂ ਰੱਖਦੇ ਹੋ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਅ, ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਪੀਅਨ ਦੀਆਂ ਪੋਸਟਾਂ, ਮਾਲੀ ਦੀਆਂ ਪੋਸਟਾਂ, ਸਵੀਪਰ, ਪ੍ਰੋਸੈਸ ਸਰਵਰ। ਤਾਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਦਰਾਂ ਪੋਸਟਾਂ ਪੀਅਨ ਦੀਆਂ ਜਾਰੀ ਹੋਈਆਂ ਜੀ। ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ ਪੋਸਟਾਂ ਦੀ, ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਰੀਡ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ, ਪਰਫਾਰਮੇ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਉੱਥੋਂ ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰਿਓ ਜੀ। ਪੀਅਨ ਦੀਆਂ ਪੋਸਟਾਂ ਦੇ ਲਈ ਸੈਲਰੀ ਇਹਨਾਂ ਵੱਲੋਂ ਲੈਵਲ ਇੱਕ ਸੈਵਨਥ ਸੈਂਟਰ ਪੇ ਕਮਿਸ਼ਨ ਦੇ ਅਨੁਸਾਰ ਅਠਾਰਾਂ ਹਜ਼ਾਰ ਰੁਪਏ ਲਿਖਿਆ ਗਿਆ ਜੀ। ਤੇ ਅੱਠਵੀਂ ਪਾਸ ਹੋ ਜੇਕਰ ਤੁਸੀਂ, ਪੰਜਾਬੀ ਪੜ੍ਹੀ ਅੱਠਵੀਂ ਪਾਸ ਪੱਧਰ ਤੱਕ, ਤਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਮਾਲੀ ਦੀਆਂ ਪੋਸਟਾਂ ਤਿੰਨ ਹੈ ਜੀ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਤੇ ਸੇਮ ਪੇ ਸਕੇਲ ਰਹਿਣ ਵਾਲਾ ਇਹਦੇ ਲਈ ਤੇ ਸੇਮ ਹੀ ਯੋਗਤਾ ਰਹਿਣ ਵਾਲੀ ਹੈ। ਸਵੀਪਰ ਦੀ ਪੋਸਟ ਹੈ ਜੀ, ਇਹਦੇ ਲਈ ਵੀ ਯੋਗਤਾ ਤੇ ਸੈਲਰੀ ਸੇਮ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ, ਪ੍ਰੋਸੈਸ ਸਰਵਰ ਦੀਆਂ ਸੱਤ ਪੋਸਟਾਂ ਜਾਰੀ ਹੋਈਆਂ। ਕੈਟਾਗਰੀ ਵਾਈਜ਼ ਵੰਡ ਤੁਸੀਂ ਜ਼ਰੂਰ ਚੈੱਕ ਕਰ ਲਿਓ। ਸੈਲਰੀ ਇਹਦੇ ਲਈ ਲੈਵਲ ਇੱਕ ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਅਠਾਰਾਂ ਹਜ਼ਾਰ ਰੁਪਇਆ ਲਿਖੀ ਗਈ ਹੈ ਤੇ ਅ, ਯੋਗਤਾ ਇਹਨਾਂ ਵੱਲੋਂ ਦਸਵੀਂ ਲਿਖੀ ਗਈ ਹੈ ਜੀ, ਪੰਜਾਬੀ ਤੁਸੀਂ ਦਸਵੀਂ ਪੱਧਰ ਤੱਕ ਪੜ੍ਹੀ ਹੋਵੇ ਜੀ। ਤਾਂ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੀ ਲਿੰਕ ਦਿੱਤਾ ਹੋਇਆ ਪਰਫਾਰਮੇ ਦਾ। ਪਰਫਾਰਮਾ ਪੂਰੀ ਤਰ੍ਹਾਂ ਭਰ ਲੈਣਾ ਤੁਸੀਂ। ਭਰਨ ਤੋਂ ਬਾਅਦ ਇੱਕ ਐਨਵੈਲਪ ਦੇ ਵਿੱਚ ਪਾ ਕੇ, ਸਾਰੇ ਆਪਣੇ ਦਸਤਾਵੇਜ਼ ਨਾਲ ਲਗਾ ਕੇ, ਪਾਸਪੋਰਟ ਸਾਈਜ਼ ਫੋਟੋ ਨਾਲ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰਨਾ। ਤੇ ਜੋ ਤੁਹਾਡਾ ਐਨਵੈਲਪ ਹੋਏਗਾ, ਉਹਦੇ ਤੇ ਤੁਸੀਂ "Application for the post of peon" ਜਾਂ ਸਵੀਪਰ ਜਾਂ ਮਾਲੀ, ਜਿਹੜੀ ਵੀ ਪੋਸਟ ਤੁਸੀਂ ਭਰ ਰਹੇ ਹੋ, ਉੱਪਰ ਲਿਖਿਆ ਹੋਵੇ ਜੀ। ਤੇ ਬਾਈ ਮਾਰਚ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦੇ ਕਰਨਾ ਹੈ। ਦਫ਼ਤਰ ਦਾ ਪਤਾ ਹੈਗਾ ਜੀ Office of the District and Session Judge, Hoshiarpur। ਇੱਥੇ ਤੁਸੀਂ ਇਹਨਾਂ ਨੂੰ ਪਹੁੰਚਦੇ ਕਰਨੇ ਆ ਜੀ। ਇਹ ਦਸਤਾਵੇਜ਼ ਬਾਈ ਡਾਕ, ਬਾਈ ਹੈਂਡ ਵੀ ਫੜਾ ਸਕਦੇ ਹੋ, ਸਪੀਡ ਪੋਸਟ, ਕਿਸੇ ਵੀ ਤਰ੍ਹਾਂ ਤੁਸੀਂ ਇਹਨਾਂ ਤੱਕ ਪਹੁੰਚਦੇ ਕਰ ਸਕਦੇ ਹੋ। ਤਾਂ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਸ਼ਡਿਊਲ ਆ ਵਿੱਚ ਹੀ ਦਿੱਤਾ ਹੋਇਆ, ਤੁਸੀਂ ਜ਼ਰੂਰ ਚੈੱਕ ਕਰ ਲਿਓ। ਵੱਖ-ਵੱਖ ਪੋਸਟਾਂ ਦੇ ਲਈ ਜੋ ਇੰਟਰਵਿਊ ਰਹੂਗੀ, ਉਹਦੇ ਲਈ ਤਰੀਕਾਂ ਤੇ ਸਾਰੀ ਡਿਟੇਲ ਇਹਨਾਂ ਵੱਲੋਂ ਸਮਾਂ ਦਿੱਤਾ ਹੋਇਆ। ਤੁਸੀਂ ਨੋਟੀਫਿਕੇਸ਼ਨ ਦਾ ਲਿੰਕ ਵੀਡੀਓ 'ਚੋਂ ਲੈ ਲਓ ਤੇ ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।